ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣੇ ਸਰਦੀ ਦੀ ਰੁੱਤ ਦੇ ਫੁੱਲਾਂ ਦੇ ਬੂਟੇ ਆ, ਬਹੁਤ ਸੋਹਣੇ। ਦੇਖੋ ਤੁਸੀਂ, ਬਡਸ ਲੱਗੀਆਂ ਹੋਈਆਂ, ਬਹੁਤ ਸੋਹਣੇ ਪੌਦੇ ਆ। ਤੇ ਸਰਦੀ ਸਟਾਰਟ ਹੋਣ ਤੋਂ ਪਹਿਲਾਂ ਮੈਂ ਕੁਛ ਕਲਮਾਂ ਸੀਗੀਆਂ ਫਾਈਕਸ ਦੀਆਂ ਟਾਹਣੀਆਂ, ਜਿਹੜਾ ਮੈਂ ਫਾਈਕਸ ਛਾਂਗਿਆ ਸੀਗਾ ਤੇ ਉਹਦੀ ਜਿਹੜੀ ਕਾਂਟ ਛਾਂਟ ਕੀਤੀ ਜਦੋਂ, ਜਿਹੜੀਆਂ ਟਾਹਣੀਆਂ ਮੇਰੇ ਕੋਲ ਵੇਸਟ ਸੀਗੀਆਂ, ਉਹ ਮੈਂ ਗਮਲੇ ਦੇ ਵਿੱਚ ਦੇਖੋ ਲਾਤੀਆਂ ਸੀ। ਛੋਟੇ ਜਿਹੇ ਗਮਲਾ ਹੈਗਾ ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਇਹਨੂੰ ਫਟਾਰਾ ਪੈਣ ਲੱਗ ਗਿਆ ਹੁਣ, ਕਿਉਂਕਿ ਇਹਨੇ ਜੜ੍ਹਾਂ ਬਣਾ ਲਈਆਂ ਆਪਣੀਆਂ। ਇਹ ਦੇਖੋ, ਇਹ ਉੱਤੋਂ ਹੁਣ ਇਹ ਨਵੀਆਂ ਪੱਤੀਆਂ ਕੱਢ ਆਉਣੀਆਂ। ਇੱਕ ਤਾਂ ਇਹ ਹੈਗਾ ਪੌਦਾ, ਤੇ ਬਾਕੀ ਮੈਂ ਤੁਹਾਨੂੰ ਹੋਰ ਦਿਖਾਉਣੀ ਹੈ ਜਿਹੜੇ ਮੈਂ ਬਹੁਤ ਸਾਰੇ ਹੋਰ ਵੀ ਲਾਈਆਂ ਸੀ ਕਲਮਾਂ। ਆਹ ਤੁਸੀਂ ਦੇਖ ਸਕਦੇ ਹੋ, ਇਹ ਮੈਂ ਇੱਕ ਗੋਲ ਮੇਰੇ ਕੋਲੇ ਛੋਟਾ ਜਿਹਾ ਹੈਗਾ ਭਾਂਡਾ ਜਿਹਾ, ਉਹਦੇ ਵਿੱਚ ਮੈਂ ਚਾਰ ਪੰਜ ਕਲਮਾਂ ਲਾਤੀਆਂ ਸੀ, ਕਿਉਂਕਿ ਜਦੋਂ ਕੋਈ ਵੀ ਮੈਂ ਕਿਸੇ ਵੀ ਪੌਦੇ ਦੀ ਕਾਂਟ ਛਾਂਟ ਕਰਦੀ ਹਾਂ ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਹਦੀ ਜਿਹੜੀ ਕਟਿੰਗਸ ਆ ਉਹਨਾਂ ਨੂੰ ਵੇਸਟ ਨਾ ਸੁੱਟਾਂ ਤੇ ਉਹਨੂੰ ਮੈਂ ਲਾ ਦਿਆਂ। ਤਾਂ ਆਹ ਦੇਖੋ, ਜਦੋਂ ਮੈਂ ਇਹ ਗੱਡਤੀਆਂ ਦੇ ਵਿੱਚ ਤਾਂ ਇਹ ਸਾਰੀਆਂ ਦੇਖੋ ਨਵੀਆਂ ਪੱਤੀਆਂ ਕੱਢ ਰਹੀਆਂ, ਦੇਖੋ ਤੁਸੀਂ। ਤੇ ਇਹ ਬਹੁਤ ਸਾਰੇ ਸਾਡੇ ਕੋਲੇ ਚਾਰ ਪੰਜ ਪੌਦੇ ਜਿਹੜੇ ਹੈਗੇ ਉਹ ਤਿਆਰ ਹੋ ਜਾਣਗੇ, ਔਰ ਇਹ ਮੈਂ ਇਕੱਠੇ ਹੀ ਲਾਉਣੇ ਆ ਇਹਦੇ ਵਿੱਚ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਇਹ ਵੀ ਪੌਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਵਾਂਗੀ, ਐਡੀਬਲ ਪਲਾਂਟ ਹੈ। ਐਸੇ ਫਾਈਕਸ ਨੂੰ ਮੈਂ ਜਿਹੜਾ ਹੈਗਾ ਦੇਖੋ ਬੌਨਸਾਈ ਕੀਤਾ ਹੋਇਆ, ਇਸੇ ਨੂੰ ਛਾਂਗ ਕੇ ਇਹਦੀਆਂ ਜਿਹੜੀਆਂ ਕਲਮਾਂ ਟਾਹਣੀਆਂ ਉਹ ਮੈਂ ਉਹਨਾਂ ਵਿੱਚ ਗਮਲਿਆਂ 'ਚ ਲਾਤੀਆਂ ਸੀ ਤੇ ਉਹ ਸਾਰੀਆਂ ਸਰਵਾਈਵ ਕਰਦੀਆਂ ਤੇ ਨਵੀਆਂ ਪੌਦੇ ਜਿਹੜੇ ਹੈਗੇ ਨਵੇਂ ਉਹ ਬਣ ਜਾਣਗੇ। ਇਹ ਦੇਖੋ, ਬਹੁਤ ਸਾਰੇ ਮੇਰੇ ਕੋਲੇ ਫਾਈਕਸ ਦੇ ਪਲਾਂਟਸ ਆ ਦੇਖੋ ਹੈਗੇ ਆ ਪਹਿਲਾਂ ਹੀ ਆਲਰੇਡੀ। ਤੇ ਇਹ ਮੈਂ ਫਿਰ ਆਹ ਦੇਖੋ, ਇਹ ਮੈਂ ਨਵੀਆਂ ਕਲਮਾਂ ਲਾ ਕੇ ਤੇ ਹੋਰ ਮੇਰੇ ਕੋਲੇ ਪਲਾਂਟਸ ਬਣ ਜਾਣਗੇ ਜਿਹਨੂੰ ਮੈਂ ਬੌਨਸਾਈ ਕਰ ਲੈਣਾ। ਇਹ ਗੁਲਾਬ ਮੇਰੇ ਬੜੇ ਪਿਆਰੇ ਆ, ਦੇਖੋ ਤੁਸੀਂ ਕਲਰ ਕਿੰਨਾ ਪਿਆਰਾ ਇਹਨਾਂ ਦਾ, ਮੈਨੂੰ ਬਹੁਤ ਪਿਆਰੇ ਲੱਗਦੇ ਆ ਇਹ, ਤੇ ਤੁਸੀਂ ਵੀ ਇੰਜੋਏ ਕਰੋ।